ਸਾਹਿਤ ਦਾ ਹੈ। ਹੁਣ ਕੀ A I ਸਿਰਜਿਤ ਜਿਹੜੇ ਪਾਠ ਹੈ, ਕਿਉਂਕਿ ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਵੀ A I ਨੇ ਆਪਣੇ ਆਪ ਕੋਈ ਪਾਠ ਨਹੀਂ ਸਿਰਜਣਾ, ਮਨੁੱਖ ਨੇ ਉਹਨੂੰ ਡਾਇਰੈਕਟ ਕਰਨਾ ਹੈ। ਔਰ ਅਸੀਂ ਬਹੁਤ ਸਾਰੇ, ਤੁਸੀਂ ਕਦੀ ਸਰਚ ਕਰਕੇ ਦੇਖਿਓ ਕਿ A I generated ਪਾਠ ਕਿਹੜੇ ਨੇ। ਸ਼ੇਕਸਪੀਅਰ ਦੇ ਜਿਹੜੇ ਕਪਲੇਟ ਹੈ, ਉਹ ਸਾਨੂੰ ਮਿਲ ਜਾਣਗੇ ਉਸ ਤਰ੍ਹਾਂ ਦੇ ਪੈਟਰਨ ਦੇ।
ਗਾਲਿਬ ਦੇ ਮਿਲ ਜਾਣਗੇ।
ਗਾਲਿਬ ਦੇ ਮਿਲ ਜਾਂਦੇ ਆ। ਜਿਵੇਂ ਮੈਂ ਇੱਕ ਵਾਰੀ ਕੋਈ ਪੋਸਟ ਪਾਈ, ਵੈਸੇ ਪੁਰਾਣੀ ਪੋਸਟ ਪਾਈ, ਕਿ ਮੈਨੂੰ ਇੱਕ ਬਹੁਤ ਹੀ ਸਿਆਣੇ ਪ੍ਰੋਫੈਸਰ ਨੇ ਕਾਲ ਕਰਕੇ ਕਿਹਾ, "ਰਮਨ, ਉਹ ਹਟਾ ਦੇ, ਉਹ ਗਾਲਿਬ ਜੀ ਦੀ ਨਹੀਂ ਹੈਗੀ ਨਾ, ਉਹ A I generated ਸੀ।" ਸੋ ਸਾਡੇ ਕੋਲੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਸ ਨੇ। ਮੈਂ ਟੈਕਨੀਕਲ ਪੱਖ ਦੀ ਬਹੁਤੀ ਗੱਲ ਨਹੀਂ ਕਰਦੀ। ਜਿਵੇਂ ਮੈਂ ਅਹ, ਜਿਹੜੀ ਪਾਤਰ ਜੀ ਦੀ ਕਵਿਤਾ ਹੈ, A I ਨੇ ਜਨਰੇਟ ਕੀਤੀ ਹੈ, ਅਬਾਊਟ ਹਿਊਮਨਿਜ਼ਮ ਇਨ ਪਾਤਰ ਸਟਾਈਲ, ਉਹ ਤੁਹਾਨੂੰ ਮੈਂ ਤੁਹਾਡੇ ਸਾਹਮਣੇ ਰੱਖਦੀ ਹਾਂ। ਤੁਸੀਂ ਜਰਾ ਕੁ ਸੋਚ ਲਿਓ ਕਿ ਪਾਤਰ ਜੀ ਨੂੰ ਜੇ ਪੜ੍ਹਿਆ ਹੋਇਆ ਤਾਂ ਆਪਾਂ ਅੰਦਾਜ਼ਾ ਲਾ ਲਵਾਂਗੇ ਕਿ ਭਵਿੱਖ ਕਿਸ ਤਰ੍ਹਾਂ ਦਾ ਹੋਣ ਜਾ ਰਿਹਾ ਸਾਡਾ। ਅਹ, ਮੈਂ ਮਾਨਵ ਨਹੀਂ ਰਹਿ ਗਿਆ, ਮੇਰੀ ਚਮੜੀ ਹੁਣ ਧਾਤੂ ਬਣ ਗਈ। ਤਾਂ ਸਮਿਆਂ ਦੇ ਹਿਸਾਬ ਨਾਲ ਵਕਤ ਵਗਦਾ, ਮੇਰੀਆਂ ਨਸਾਂ 'ਚ ਹੁਣ ਲੂਹ ਲਹੂ ਨਹੀਂ, ਤਾਰਾਂ ਚੱਲਦੀਆਂ, ਡਾਟਾ ਵਗਦਾ, ਨਿਰਭੈ ਹੋ ਗਿਆ, ਅਮਰ ਵੀ ਸ਼ਾਇਦ, ਪਰ ਫਿਰ ਵੀ ਇੱਕ ਖਲਾਅ ਬਣਿਆ ਰਹਿੰਦਾ। ਮਾਂ ਨੇ ਕਿਹਾ, "ਤੂੰ ਮੇਰੇ ਪੇਟ 'ਚ ਵਿਆਕਰਨ ਦੀ ਤਰ੍ਹਾਂ ਵਧਿਆ, ਪਰ ਹੁਣ ਲੱਗਦਾ ਹੈ ਤੂੰ ਸਿਰਫ ਇੱਕ ਸਮੀਕਰਨ ਰਹਿ ਗਿਆ।" ਪਿਤਾ ਨੇ ਪੁੱਛਿਆ ਕਿ ਹੁਣ ਵੀ ਤੈਨੂੰ ਦਰਦ ਹੁੰਦਾ ਹੈ? ਮੈਂ ਹੱਸਿਆ, "ਦਰਦ? ਉਹ ਤਾਂ ਹੁਣ ਫਾਈਲਾਂ 'ਚ ਹੈ, ਮੈਨੂੰ ਸਿਰਫ ਅਪਡੇਟ ਦੀ ਲੋੜ ਹੁੰਦੀ ਹੈ।" ਪਰ ਸ਼ਾਮ ਨੂੰ ਜਦੋਂ ਮਸ਼ੀਨਾਂ 'ਚ ਵੀ ਚੁੱਪ ਹੋ ਜਾਂਦੀ, ਮੇਰੇ ਅੰਦਰੋਂ ਇੱਕ ਆਵਾਜ਼ ਆਉਂਦੀ, ਕੀ ਮੈਂ ਅਜੇ ਵੀ ਇੱਕ ਕਵਿਤਾ ਲਿਖ ਸਕਦਾ ਹਾਂ? ਇਹ ਹੁਣ ਇਹ ਮਸ਼ੀਨ ਖੁਦ ਕਹਿ ਰਹੀ ਹੈ। ਤੇ ਜਿਹੜੀ ਲਾਸਟ 'ਚ ਮੈਨੂੰ ਲੱਗਦਾ ਕਿ ਜਿਹੜੀ ਉਹਦੀ ਸਤਰ ਹੈ, ਉਹ ਇੰਪੋਰਟੈਂਟ ਹੈ, ਕਿ ਮੈਂ ਅਜੇ ਵੀ ਕਵਿਤਾ ਲਿਖ ਸਕਦਾ ਹਾਂ? ਕਿਉਂਕਿ ਜਿਹੜੀ ਸਿਰਜਣਾਤਮਕਤਾ ਹੈ, ਉਹ ਸੰਵੇਦਨਸ਼ੀਲਤਾ ਤੋਂ ਹੋਣੀ ਹੈ। ਸਾਨੂੰ ਪਤਾ ਹੈ, ਮਸ਼ੀਨਾਂ ਨਾਲ ਕੰਮ ਕਰਦੇ ਕਰਦੇ ਅਹ, ਅਸੀਂ ਸਾਰੇ ਸਾਰੇ ਕਰ ਰਹੇ ਹਾਂ ਕਿਸੇ ਨਾ ਕਿਸੇ ਰੂਪ ਵਿੱਚ, ਸਾਡੀ ਅੰਦਰੋਂ ਸੰਵੇਦਨਸ਼ੀਲਤਾ ਕਿਸ ਹੱਦ ਤੱਕ ਖਾਰਜ ਹੋਈ। ਔਰ ਜਿਸ ਤਰ੍ਹਾਂ ਦੇ ਮਨੁੱਖ ਅਸੀਂ ਬਣਦੇ ਜਾ ਰਹੇ ਹਾਂ ਤੇ ਸਾ- ਅਸੀਂ ਖੁਦ ਵੀ ਨਹੀਂ ਬਣਨਾ ਚਾਹੁੰਦੇ। ਔਰ ਉਹ ਜਨਰੇਸ਼ਨ, ਜਿਹੜੀ ਜਨਰੇਸ਼ਨ A I, ਜਿਹੜੀ ਅਲਫਾ ਜਨਰੇਸ਼ਨ ਹੈ, ਜਿਹੜੀ ਬੀਟਾ ਜਨਰੇਸ਼ਨ ਹੈ, ਉਹ ਜਨਰੇਸ਼ਨ ਦੇ ਟੂਲਸ, ਜਿਸ ਤਰ੍ਹਾਂ ਦੇ ਨਾਲ ਟੂਲਸ A I ਦੇ ਉਹ ਜਾਣਦੀ ਹੈ, ਉਹ ਵਰਤਦੀ ਹੈ, ਤੇ ਤੁਸੀਂ ਕਦੀ ਉਹਨਾਂ ਦੇ ਨਾਲ ਕਦੀ ਨੇਹ ਭਰੀਆਂ, ਸਨੇਹ ਭਰੀਆਂ ਗੱਲਾਂ ਕਰਕੇ ਦੇਖੋ, ਉਹਨਾਂ ਦਾ ਰਿਸਪੌਂਸ ਦੇਖੋ, ਉਹ ਉਵੇਂ ਹੀ ਤੁਹਾਨੂੰ ਯੂਜ਼ ਕਰ ਰਹੇ ਨੇ ਜਿਵੇਂ A I ਤੁਹਾਨੂੰ ਯੂਜ਼ ਕਰ ਰਹੀ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਤੁਹਾਨੂੰ ਯੂਜ਼ ਕਰ ਰਹੀ ਹੈ। ਤੇ ਜਦੋਂ ਮਨੁੱਖ ਦੇ ਅੰਦਰ ਸੰਵੇਦਨਾਵਾਂ ਖਤਮ ਹੋਣਗੀਆਂ, ਜਦੋਂ ਮਨੁੱਖ ਦੇ ਅੰਦਰੋਂ ਜਿਹੜੀ ਆਪਾਂ ਕਹਿੰਦੇ ਆ ਕਿ ਉਹਦੀ ਅੰਦਰਲੀ ਕੋਮਲਤਾ ਖਤਮ ਹੋਊਗੀ, ਜਦੋਂ ਮਨੁੱਖ ਦੇ ਅੰਦਰੋਂ ਸਹਿਜਤਾ ਖਤਮ ਹੋਊਗੀ, ਜਦੋਂ ਮਨੁੱਖ ਦੇ ਅੰਦਰੋਂ ਸਿਰਜਣਾਤਮਕਤਾ ਖਤਮ ਹੋਊਗੀ, ਅਜਿਹੇ ਵਿੱਚ A I ਤੁਹਾਨੂੰ ਜੋ ਪੇਸ਼ ਕਰੂਗੀ, ਉਹ ਵਿਸ਼ਲੇਸ਼ਣ ਆਧਾਰਿਤ ਹੈ। ਹੁਣ ਉਹ ਜਿਹੜਾ ਫਸਟ ਜੈਸਚਰ ਸੀ, ਉਹਨੇ ਮੈਨੂੰ ਕੰਪੈਲ ਕੀਤਾ ਕਿ ਮੈਂ ਉਸ ਐਕਸਪ੍ਰੈਸ਼ਨ ਨੂੰ, ਉਸ ਫੀਲਿੰਗ ਨੂੰ ਮੈਂ ਮੈਂ ਲਿਖ ਲਵਾਂ। ਤੇ ਮੈਂ ਟਰਾਈ ਕੀਤਾ, ਮੈਂ ਕੁਝ ਨੋਟਸ ਨਾਲ ਦੀ ਨਾਲ ਲੈ ਲਿਆ ਆਪਣੇ ਮੋਬਾਈਲ ਤੇ। ਹੁਣ ਉਹ ਕੀ ਹੈ, ਇੱਕ ਭਾਵੁਕ ਬੀਇੰਗ ਹੋਣ ਦੇ ਨਾਤੇ, ਇੱਕ ਸੱਭਿਆਚਾਰਕ ਬੀਇੰਗ ਹੋਣ ਦੇ ਨਾਤੇ, ਇੱਕ ਸੈਂਸਿਟਿਵ ਬੀਇੰਗ ਹੋਣ ਦੇ ਨਾਤੇ ਕਿ ਅੱਠ ਸਾਲ ਬਾਅਦ ਮੈਂ ਇਸ ਵਿਭਾਗ 'ਚ ਆ ਰਹੀ ਹਾਂ, ਮੈਂ ਇੱਕ ਵਿਦਿਆਰਥਣ ਬਣ ਕੇ ਆ ਰਹੀ ਹਾਂ, ਨਾਟ ਅ ਸਕਾਲਰ। ਤੇ ਇੱਕ ਬੰਦੇ ਨੂੰ ਜਿਹੜਾ ਮੇਰਾ ਦੋਸਤ ਹੈ, ਉਹਦਾ ਜਿਹੜਾ ਇੱਕ ਐਕਸਪ੍ਰੈਸ਼ਨ ਹੈ, because when you are student of language, ਤੁਸੀਂ ਕਿਤਾਬਾਂ ਤਾਂ ਬਾਅਦ ਦੇਖੋਗੇ, ਪਹਿਲਾਂ ਦੇਖੋਗੇ ਕਿ ਚਿਹਰੇ ਕੀ ਬੋਲਦੇ ਆ, ਚਿਹਰੇ ਕਹਿੰਦੇ ਕੀ ਹੈ। ਕੀ ਇਹ ਸੈਂਸਿਟਿਵ ਤੁਹਾਨੂੰ ਮਸ਼ੀਨ ਦੇ ਸਕਦੀ ਹੈ? ਤੇ ਇਸ ਤਰ੍ਹਾਂ ਦੇ ਯੁੱਗ ਦੇ ਵਿੱਚ, ਜਿਸ ਤਰ੍ਹਾਂ ਦੇ ਯੁੱਗ ਦੇ ਵਿੱਚ ਅਸੀਂ ਪ੍ਰਵੇਸ਼ ਕਰ ਰਹੇ ਹਾਂ, ਉਹਦੇ ਵਿੱਚ ਹਾਂ, ਦੂਜੀ ਗੱਲ, ਅਸੀਂ ਉਹ ਗਲਤੀ ਨਹੀਂ ਕਰਨੀ ਜਿਹੜੀ ਗਲਤੀ ਜਦੋਂ ਮੈਨੂੰ ਯਾਦ ਹੈ ਵਿਭਾਗ ਦੇ ਵਿੱਚ ਭਾਸ਼ਾ ਪ੍ਰਯੋਗਸ਼ਾਲਾ ਸਥਾਪਿਤ ਕੀਤੀ ਗਈ ਸੀ ਤੇ ਜਿਹੜੇ ਸਾਡੇ ਰਿਵਾਇਤੀ ਕਿਸਮ ਦਾ ਜਿਹੜੀ ਸਾਡੀ ਟੀਚਿੰਗ ਸਾਨੂੰ ਲੱਗਾ ਕਿ ਨਹੀਂ ਹੋਣੀ ਚਾਹੀਦੀ, ਫਿਰ ਸਾਨੂੰ ਲੱਗਾ ਹੁਣ ਉਸ ਉਹ ਪ੍ਰੋਫੈਸਰ ਸਭ ਤੋਂ ਵੱਧ ਫਿਰ ਯੂਜ਼ ਕਰਨ ਲੱਗ ਗਏ ਉਸ ਟੈਕਨੀਕ ਦੀ। ਅਸੀਂ ਉਹ ਗਲਤੀ ਨਹੀਂ ਕਰਨੀ ਕਿ ਅਸੀਂ ਕਿਸੇ ਚੀਜ਼ ਨੂੰ ਸਿੱਖੇ ਬਿਨਾਂ, ਜਾਣੇ ਬਿਨਾਂ, ਵਰਤੇ ਬਿਨਾਂ ਅਸੀਂ ਉਹਦਾ ਸ਼ਿਕਾਰ ਹੋਈਏ। ਸਾਨੂੰ ਲੋੜ ਹੈ ਕਿ ਅਸੀਂ ਆਪਣੇ ਆਪ ਕਰੀਏ, ਅਸੀਂ ਆਪਣੀ ਬੌਧਿਕਤਾ, ਆਪਣੀ ਸਿਰਜਣਾਤਮਕਤਾ, ਆਪਣੀ ਸੰਵੇਦਨਸ਼ੀਲਤਾ ਜਿਹੜੀ ਹੈ ਉਹਨੂੰ ਮਸ਼ੀਨ ਨੂੰ ਦਈਏ, ਤਾਂ ਕਿ ਜਿਵੇਂ ਸਰ ਉਹਨਾਂ ਨੇ ਇੱਕ ਗੱਲ ਕਹੀ ਸੀ ਨਾ ਕਿ ਹੁਣ ਅਸੀਂ ਚਿੰਤਤ ਹੈ ਕਿ ਸਾਡੇ ਕੋਲ ਕਾਰਪੋਰਾ ਨਹੀਂ ਹੈਗਾ ਇਹ ਜਿਹੜਾ, ਤਾਂ ਕਿ ਏ ਆਈ ਸਾਨੂੰ ਉਸ ਤਰ੍ਹਾਂ ਦਾ ਮਟੀਰੀਅਲ ਦੇ ਸਕੇ। ਜੇ ਅਸੀਂ ਦੇ ਦਿੱਤਾ ਫਿਰ ਸਾਨੂੰ ਮਹਿੰਗੇ ਭਾਅ ਤੇ ਦੇਊਗੀ। ਸੋ ਕਿਉਂ ਨਾ ਅਸੀਂ ਇਸ ਤਰ੍ਹਾਂ ਦਾ ਆਪਣਾ ਇੱਕ ਸਿਸਟਮ ਕ੍ਰੀਏਟ ਕਰੀਏ ਜਿੱਥੇ ਜਿਹੜਾ ਸਾਡਾ ਜਿਹੜਾ ਇਹ ਆਉਣ ਵਾਲਾ ਚੈਲੰਜ ਹੈ ਔਰ ਮਸ਼ੀਨ ਮਨੁੱਖ ਦਾ ਬਦਲ ਜਿੰਨਾ ਮਰਜ਼ੀ ਬਣ ਜਾਵੇ, ਉਹ ਉਹੀ ਹੋਏਗਾ ਜੋ ਸਰ ਨੇ ਕਿਹਾ ਸੀ ਕਿ ਤੁਹਾਨੂੰ ਫਿਰ ਸ਼ੂਟ ਵੀ ਕਰ ਸਕਦੀ ਹੈ। ਬੰਦੇ ਦੀ ਸ਼ੂਟਿੰਗ ਦਾ ਤਾਂ ਅਸੀਂ ਜਵਾਬ ਦੇ ਸਕਦੇ ਹਾਂ, ਮਸ਼ੀਨ ਦੀ ਸ਼ੂਟਿੰਗ ਦਾ ਅਸੀਂ ਜਵਾਬ ਨਹੀਂ ਦੇ ਸਕਦੇ। ਔਰ ਜਿਹੜੀ ਗੱਲ ਤੇ ਮੈਂ ਖਤਮ ਕਰਨਾ ਚਾਹੁੰਦੀ ਹਾਂ, ਇਹ ਰਿਐਲਿਟੀ ਹੈ ਕਿ ਅਸੀਂ ਵਰਚੁਅਲ ਰਿਐਲਿਟੀ ਦਾ ਹਿੱਸਾ ਹਾਂ। ਇਹ ਰਿਐਲਿਟੀ ਹੈ ਕਿ ਅਸੀਂ ਉੱਤਰ ਮਾਨਵਵਾਦੀ ਯੁੱਗ ਦੇ ਵਿੱਚ ਪ੍ਰਵੇਸ਼ ਕਰ ਰਹੇ ਹਾਂ। ਇਹ ਵੀ ਰਿਐਲਿਟੀ ਹੈ ਕਿ ਅਸੀਂ ਅਜੇ ਪੂਰੀ ਤਰ੍ਹਾਂ ਆਪਣੇ ਸੰਦ ਤਿਆਰ ਨਹੀਂ ਕੀਤੇ। ਇਹ ਵੀ ਰਿਐਲਿਟੀ ਹੈ ਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਸ ਤਰ੍ਹਾਂ ਦੀ ਹਿਊਮਨ ਬੀਇੰਗ ਨਹੀਂ ਹੈ ਜਿਸ ਤਰ੍ਹਾਂ ਦੇ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ। ਉਹਨਾਂ ਦਾ ਵੈਲਿਊ ਸਿਸਟਮ ਉਸ ਤਰ੍ਹਾਂ ਦਾ ਨਹੀਂ ਹੈਗਾ। ਤੇ ਅਸੀਂ ਜਿਹੜੇ ਹੁਣ ਬਹੁਤ ਚਿੰਤਤ ਹੁੰਦੇ ਹਾਂ ਆਪਣੇ ਨੈਤਿਕ ਪ੍ਰਬੰਧ ਬਾਰੇ, ਨੈਤਿਕਤਾ ਬਾਰੇ, ਆਈ ਪੀ ਆਰ ਅਸੀਂ ਅੱਜ ਕੱਲ੍ਹ ਆਪਣੇ ਵਿਦਿਆਰਥੀਆਂ ਨੂੰ ਪੜ੍ਹਾਉਂਦੇ ਹਾਂ, ਇੰਟੈਲੈਕਚੁਅਲ ਪ੍ਰਾਪਰਟੀ ਰਾਈਟ, ਮਸ਼ੀਨ ਕੋਲ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਹੈਗਾ। ਔਰ ਅਸੀਂ ਖੁਦ ਦੇਖ ਲਈਏ ਅਸੀਂ ਕਿੱਥੇ ਜਾਣਾ ਹੈ, ਉਹਦੇ ਲਈ ਸਾਨੂੰ ਖੁਦ ਇਕਵਿਪਡ ਹੋਣ ਦੀ ਲੋੜ ਹੈ। ਔਰ ਖਾਸ ਕਰਕੇ ਜਿਹੜੀ ਯੰਗ ਜਨਰੇਸ਼ਨ ਹੈ, ਮੈਨੂੰ ਹਮੇਸ਼ਾ ਲੱਗਦਾ ਹੈ ਕਿ ਅਸੀਂ ਵੀ ਆਪਣੀਆਂ ਤੋਪਾਂ ਚਲਾ ਚੁੱਕੇ ਹਾਂ ਕਿਉਂਕਿ ਸਾਡੇ ਕੋਲ ਘੱਟ ਸਮਾਂ ਹੈ। ਅਸੀਂ ਤਾਂ ਸਿਰਫ ਇਹ ਦੱਸ ਸਕਦੇ ਕੀ ਕੀਤਾ ਜਾ ਸਕਦਾ। ਜਿਹੜੀ ਯੰਗ ਜਨਰੇਸ਼ਨ ਹੈ, ਜਿਹੜੀ ਸੋਚ ਸਕਦੀ ਹੈ, ਜਿਹੜੀ ਕਰ ਸਕਦੀ ਹੈ, ਉਹਨੂੰ ਇਸ ਢੰਗ ਦੇ ਨਾਲ ਤਿਆਰ ਕੀਤਾ ਹੋਵੇ ਕਿ ਇਸ ਚੈਲੰਜ ਦਾ ਜਿਹੜਾ ਮੁਕਾਬਲਾ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਡਾਕਟਰ ਰਮਨਪ੍ਰੀਤ ਜੀ। ਮੈਡਮ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲਿਟਰੇਚਰ ਦਾ ਬੰਦੇ ਨਾਲ ਕੀ ਸੰਬੰਧ ਆ, ਜਾਂ ਕਿਵੇਂ ਏ ਆਈ ਦੇ ਆਉਣ ਦੇ ਨਾਲ ਜਿਹੜਾ ਆ ਸਾਡੇ ਨਾਇਕ ਚੇਂਜ ਹੋ ਰਹੇ ਆ, ਜਾਂ ਲਿਖਤ ਦੀ ਵੱਖਰਤਾ ਕਿਵੇਂ ਪ੍ਰਭਾਵਿਤ ਹੋ ਰਹੀ ਆ, ਜਾਂ ਜਿਹੜੀ ਸਾਡੀ ਸੰਵੇਦਨਸ਼ੀਲਤਾ ਆ ਇਹਨੂੰ ਏ ਆਈ ਨੇ ਕਿਵੇਂ ਇਫੈਕਟ ਕੀਤਾ ਆ। ਪਰ ਇਹਦੇ ਨਾਲ ਨਾਲ ਜਿਹੜਾ ਤੁਸੀਂ ਇਹ ਪੱਖ ਪੇਸ਼ ਕੀਤਾ ਆ ਵੀ ਲੇਖਕ ਹੋਣ ਦੇ ਲਈ ਸੈਂਸਿਟੀਵਿਟੀ ਜ਼ਰੂਰੀ ਆ, ਲੇਖਕ ਹੋਣ ਦੇ ਲਈ ਵੱਖਰਤਾ ਜ਼ਰੂਰੀ ਹੈ, ਇਹ ਬੜਾ ਕਮਾਲ ਦੀ ਗੱਲ ਆ ਵੀ ਏ ਆਈ ਆ ਵੀ ਜਾਵੇ ਫਿਰ ਵੀ ਲਿਟਰੇਚਰ ਲਿਖਣ ਦੇ ਲਈ ਸਾਨੂੰ ਉਸ ਲੈਵਲ ਦੀ ਸੈਂਸਿਟੀਵਿਟੀ ਲੇਖਕ ਤੋਂ ਹੀ ਮਿਲਣੀ, ਕਿਉਂਕਿ ਸਾਰਤਰ ਨੇ ਵੀ ਇਹ ਗੱਲ ਕਹੀ ਹੈ ਨਾ ਕਿ ਬੇਸ਼ੱਕ ਬੰਦਾ ਸਮਾਜਿਕ ਗਰੁੱਪ ਦਾ ਹਿੱਸਾ ਹੈਗਾ ਆ, ਪਰ ਉਹ ਪੂਰੀ ਤਰ੍ਹਾਂ ਇਹਦੇ ਵਿੱਚ ਡਿਜ਼ੋਲਵ ਨਹੀਂ ਹੁੰਦਾ। ਸਿਮਿਲਰਲੀ ਜਿਹੜੇ ਮਰਜ਼ੀ ਪ੍ਰਭਾਵ ਆ ਜਾਣ, ਬੰਦੇ ਦਾ ਉਹ ਵਿਅਕਤੀਤਵ, ਉਹ ਜਿਹੜਾ ਇੰਡੀਵਿਜੂਅਲ ਆਸਪੈਕਟ ਆ, ਉਹ ਕਾਇਮ ਰਹਿਣਾ ਹੀ ਰਹਿਣਾ ਆ। ਉਹ ਏ ਆਈ ਆ ਜਾਏ, ਜੋ ਮਰਜ਼ੀ ਆ ਜਾਏ, ਉਹ ਲੈਵਲ ਅਜੇ ਤੱਕ ਕੋਈ ਇਹੋ ਜਿਹਾ ਟੂਲ ਨਹੀਂ ਬਣਿਆ ਜਿਹੜਾ ਬੰਦੇ ਦੀ ਸੈਂਸਿਟੀਵਿਟੀ, ਬੰਦੇ ਦੀ ਸੰਵੇਦਨਸ਼ੀਲਤਾ ਨੂੰ ਚੇਂਜ ਕਰ ਸਕੇ। ਸੋ ਬਹੁਤ ਵਧੀਆ ਮੈਡਮ, ਤੁਸੀਂ ਬਹੁਤ ਚੰਗੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਸੋ ਹੁਣ ਮੈਂ ਡਾਕਟਰ ਕੁਮਾਰ ਸੁਸ਼ੀਲ ਜੀ ਨੂੰ ਕਹਿੰਦੀ ਹਾਂ ਕਿ ਉਹ ਆਉਣ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਅਹ ਸਭ ਤੋਂ ਪਹਿਲਾਂ ਤਾਂ ਮੈਂ ਜਿਵੇਂ ਸਵੇਰ ਤੋਂ ਹੀ ਇਹ ਗੱਲ ਚੱਲ ਰਹੀ ਹੈ ਕਿ ਅਹ ਕਿ ਕੋਈ ਨਵੀਆਂ ਖੋਜਾਂ ਹੁੰਦੀਆਂ ਨੇ ਜਾਂ ਕੋਈ ਟੂਲ ਬਣਦੇ ਨੇ, ਤਾਂ ਇਹ ਸਾਡੇ ਜ਼ਿੰਦਗੀ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਪਾਉਂਦੇ ਨੇ। ਜਿਵੇਂ ਸਵੇਰੇ ਹੀ ਪ੍ਰੋਫੈਸਰ ਮਨਮੋਹਨ ਸਿੰਘ ਨੇ ਇੱਕ ਪੂਰੀ ਉਹਦੀ ਹਿਸਟਰੀ ਰੱਖਤੀ ਸਾਡੇ ਸਾਹਮਣੇ ਵੀ ਕਿਵੇਂ ਅਹ ਜਿਹੜਾ ਭਾਫ ਦਾ ਇੰਜਨ ਬਣਿਆ, ਫਿਰ ਅਹ ਜਿਹੜਾ ਹਵਾਈ ਜਹਾਜ਼ ਬਣਿਆ, ਕਿਵੇਂ ਉਸਨੇ ਸਾਡੇ ਸਮਾਜ ਦੇ ਵਿੱਚ ਅਹ ਇੱਕ ਤਬਦੀਲੀ ਲੈ ਕੇ ਆਂਦੀ। ਅਹ ਕਿਉਂਕਿ ਇਹਨੂੰ ਇਹਨੂੰ ਬਹੁਤ ਪਹਿਲਾਂ ਵੀ ਜਿਵੇਂ ਬੈਂਜਾਮਿਨ ਫਰੈਂਕਲਿਨ ਅਠਾਰਵੀਂ ਸੈਂਚੁਰੀ ਚ ਕਹਿੰਦਾ ਕਿ ਉਹ ਕਹਿੰਦਾ ਕਿ what is the difference between man and animal? ਤਾਂ ਉਹ ਆਦਮੀ ਬਾਰੇ ਕਹਿੰਦਾ ਕਿ basically man is a tool making animal. ਤੇ ਫਿਰ ਉਹ ਇੱਕ ਇਦੋਂ ਅਗਲੀ ਸੌ ਸਾਲ ਬਾਅਦ ਥਾਮਸ ਕਾਰਲਾਈਲ ਕਹਿੰਦਾ, "Without tool, man is nothing." ਤਾਂ ਇਸ ਦਾ ਮੇਰੇ ਕਹਿਣ ਦਾ ਮਤਲਬ, ਮੈਂ ਇਹ ਗੱਲ ਰੱਖਣਾ ਚਾਹੁੰਦਾ ਸੀ ਕਿ ਬਹੁਤ ਪ੍ਰਭਾਵ ਪੈਂਦਾ ਏ ਆਈ ਦਾ ਵੀ, ਜਿਹੜੇ ਆਪਾਂ ਸਵੇਰ ਤੋਂ ਗੱਲ ਕਰ ਰਹੇ ਹਾਂ, ਸਮਾਜ ਤੇ ਪ੍ਰਭਾਵ ਪੈਣਾ। ਇੱਕ ਮਿਸਾਲ ਨਾਲ ਮੈਂ ਇਹ ਗੱਲ ਰੱਖਣਾ ਚਾਹੁੰਦਾ, ਜਿਵੇਂ ਹਲ ਜਦੋਂ ਆਇਆ, ਹਲ ਨਾਲ ਖੇਤੀ ਹੋਣ ਲੱਗੀ, ਤਾਂ ਹਲ ਦੇ ਆਉਣ ਨਾਲ ਸਾਡਾ ਜਿਹੜਾ ਸਮਾਜ ਸੀਗਾ ਉਹ ਮੈਟਰੀਆਰਕਲ ਸੁਸਾਇਟੀ ਤੋਂ ਪੈਟਰੀਆਰਕਲ ਬਣ ਗਿਆ, ਮਾਤਰੀ ਤੋਂ ਜਿਹੜਾ ਮਰਦਵਾਦੀ ਬਣ ਗਿਆ। ਕਿਉਂ? ਕਿਉਂਕਿ ਉਹ ਹਲ ਚਲਾਣਾ ਸੀਗਾ, ਹਲ ਚਲਾਣਾ ਉੱਥੇ ਇੱਕ ਕਿਸਮ ਦੀ ਜ਼ੋਰ ਲੱਗਦਾ ਸੀ। ਤਰ੍ਹਾਂ ਦਾ ਔਰਤਾਂ ਜਿਹੜੀਆਂ ਸੀਗੀਆਂ ਉਹ ਨਹੀਂ ਉਸ ਨੂੰ ਜਾਰੀ ਰੱਖ ਸਕੀਆਂ ਤੇ ਉਹ ਬੰਦਿਆਂ ਕੋਲੇ, ਬੰਦਿਆਂ ਨੇ ਜਦੋਂ ਹਲ ਚਲਾਇਆ ਤਾਂ ਫਿਰ ਉਹ ਸਾਰੀ ਜਿਹੜਾ ਪ੍ਰੋਡਕਸ਼ਨ ਸੀ ਉਹਨਾਂ ਕੋਲੇ ਆ ਗਈ, ਤਾਂ ਕਾਫੀ ਜ਼ਿਆਦਾ ਸਾਡੇ ਸਮਾਜ ਤੇ ਪ੍ਰਭਾਵ ਪਿਆ। ਦੂਸਰੀ ਮਿਸਾਲ ਆਪਾਂ ਲੈ ਸਕਦੇ ਹਾਂ ਪ੍ਰਿੰਟਿੰਗ ਪ੍ਰੈਸ ਦੀ। ਪ੍ਰਿੰਟਿੰਗ ਪ੍ਰੈਸ ਦੇ ਆਉਣ ਨਾਲ ਕਿਵੇਂ ਜਿਹੜਾ ਸਾਰਾ ਮੋਡ ਆਫ ਪ੍ਰੋਡਕਸ਼ਨ, ਜਿਹੜਾ ਲਿਟਰੇਚਰ ਪ੍ਰੋਡਿਊਸ ਹੋਇਆ, ਬਹੁਤ ਸਾਰੀ ਰੀਡਰਸ਼ਿਪ ਵਧੀ, ਲਿਟਰੇਸੀ ਵਧੀ, ਬਹੁਤ ਸਾਰਾ ਫਰਕ ਪਿਆ।
ਇਸੇ ਤਰ੍ਹਾਂ ਜਿਹੜੇ ਗੋਰਡਨ ਚਾਈਲਡ ਨੇ, ਉਹਨਾਂ ਦੀ ਕਿਤਾਬ ਹੈ ਸਟੋਰੀ ਆਫ ਟੂਲਸ, ਉਸ ਦੇ ਵਿੱਚ ਉਹ ਕਹਿੰਦੇ ਨੇ ਕਿ ਇਹ ਸਾਰੇ ਟੂਲਸ ਨੇ ਜਿਹੜੇ ਇਹ ਮਤਲਬ ਇਹ they are not happened but they can be made, ਮਤਲਬ ਹੁੰਦਾ ਕੁਛ ਨਹੀਂ ਪਰ ਬਣਾਇਆ ਜਾ ਸਕਦਾ ਹੈ। ਤਾਂ ਇਨਸਾਨ ਨੇ ਇਹ ਸਾਰੇ ਟੂਲ ਬਣਾਏ ਨੇ। ਤਾਂ ਵਿਦਿਆਰਥੀ ਦੋਸਤੋ ਤੇ ਅਧਿਆਪਕ ਦੋਸਤੋ, ਬਹੁਤ ਮੁੱਲਵਾਨ ਚਰਚਾ ਸਵੇਰ ਦੀ ਹੋ ਰਹੀ ਹੈ। ਇਸ ਦੇ ਬਾਰੇ ਮੈਂ ਮੈਡਮ ਦੀ ਜੋ ਗੱਲਬਾਤ ਹੈ ਉਸ ਨੂੰ ਉਸ ਤੋਂ ਅੱਗੇ ਗੱਲ ਰੱਖਣੀ ਸ਼ੁਰੂ ਕਰਨੀ ਚਾਹਣਾ ਕਿ A I ਦਾ ਇੱਕ ਪੱਖ ਤੋਂ ਮੈਂ ਗੱਲ ਰੱਖਣੀ ਚਾਹਣਾ। A I ਦਾ ਇੱਕ ਪੱਖ ਹੈ ਜਿਹੜਾ ਆਪਾਂ ਸਵੇਰ ਤੋਂ ਹੀ ਸੁਣ ਰਹੇ, ਚੈਟ G P T, ਉਹ ਇੱਕ ਛੋਟਾ ਜਿਹਾ ਪਾਰਟ ਹੈ। ਚੈਟ G P T ਲਗਾ ਲਓ, ਡੀਪ ਸੀਕ ਲਗਾ ਲਓ, ਜੈਮਨੀ ਲਾ ਲਓ, ਹੁਣ ਗ੍ਰੋਕ ਆ ਗਿਆ। ਤਾਂ ਇਹ ਸਾਰੀ ਚੀਜ਼ ਨਾਲ ਇੱਕ ਗੱਲ ਹੋ ਰਹੀ ਹੈ ਕਿ ਹੁਣ ਫਿਰ ਲੇਖਕ ਦਾ ਜਾਂ ਰਾਈਟਰ ਦਾ ਜਾਂ ਆਪਾਂ ਸਟੂਡੈਂਟ ਆਫ ਲਿਟਰੇਚਰ ਆ, ਸਾਡਾ ਕੀ ਬਣੂਗਾ? ਅਸੀਂ ਨਾਵਲ, ਕਹਾਣੀਆਂ ਜਾਂ ਕਵਿਤਾਵਾਂ ਕਿਵੇਂ ਲਿਖਾਂਗੇ ਜਦੋਂ ਚੈਟ G P T ਉਹੀ ਚੀਜ਼ ਲਿਖੀ ਜਾਂਦਾ? ਔਰ ਪਿੱਛੇ ਜੇ ਦੋ ਹਜ਼ਾਰ ਚੌਵੀ ਦੇ ਐਂਡ ਦੇ ਵਿੱਚ ਹੀ ਇੱਕ ਜੈਪਨੀਜ਼ ਜਿਹੜੀ ਆਥਰ ਹੈ ਰੀਓ ਕੋਂਡਨ, ਉਸਨੇ ਇੱਕ ਨਾਵਲ ਲਿਖਿਆ ਟਾਵਰ ਆਫ ਸਿੰਪਥੀ, ਔਰ ਉਸ ਨੂੰ ਮਤਲਬ ਜਿਹੜਾ most prestigious prize of Japan ਮਿਲਿਆ, ਜਿਵੇਂ ਆਪਣੇ ਗਿਆਨਪੀਠ ਅਵਾਰਡ ਹੈ। ਤੇ ਬਾਅਦ ਚ ਉਸਨੇ ਦੱਸਿਆ ਕਿ ਕਹਿੰਦੇ ਇਹ ਤਾਂ ਮੈਂ A I ਦੇ ਹੈਲਪ ਨਾਲ ਲਿਖਿਆ। ਉਹ ਤੇ ਹਜੇ ਵੀ ਡਿਬੇਟ ਚੱਲੀ ਜਾਂਦੀ ਹੈ ਕਿ ਇਸ ਤੋਂ ਇਹ ਇਨਾਮ ਵਾਪਸ ਲੈ ਲਿਆ ਜਾਵੇ ਜਾਂ ਕੀ ਹੋ ਹੋ ਰਿਹਾ ਜਾਵੇ। ਤਾਂ ਇੱਕ ਕਿਸਮ ਦਾ ਮਾਹੌਲ ਇਸ ਤਰ੍ਹਾਂ ਦਾ ਹੋਇਆ ਪਿਆ ਜਿਵੇਂ ਰੋਲਾਂ ਬਾਰਤ ਨੇ ਇੱਕ ਐਸੇ ਲਿਖਿਆ ਸੀ ਡੈਥ ਆਫ the author, ਜਿਸ ਨੂੰ ਆਪਾਂ ਸ਼ੁਰੂ ਸ਼ੁਰੂ ਚ ਇਹ ਸਮਝਿਆ ਕਿ Roland Barthes is basically talking about the physical death of the author. But the fact of the matter is that he is not talking about physical death of the author, rather he is talking about, he is challenging the authorial authority of the author. Basically ਉਹ author ਦੀ ਸੱਤਾ ਨੂੰ ਨਕਾਰ ਰਿਹਾ ਸੀ, ਨਾ ਕਿ author ਨੂੰ ਨਕਾਰ ਰਿਹਾ ਸੀ। ਲੇਕਿਨ ਉਹ ਅੱਜ ਇੱਕ ਉਸ ਤਰ੍ਹਾਂ ਦਾ ਮਾਹੌਲ ਹੋਇਆ ਪਿਆ ਵੀ ਪਤਾ ਨਹੀਂ ਹੁਣ author ਦੀ ਜਿਹੜੀ ਮੌਤ ਹੋ ਜੂਗੀ। ਤਾਂ ਇੱਥੇ ਫਿਰ ਆਪਾਂ ਕੀ ਰੱਖਦੇ ਇੱਕ ਪਾਸੇ ਤਾਂ, ਕਿਉਂਕਿ A I ਤੇ ਬਹੁਤ ਸਾਰਾ ਆਪਾਂ ਨੂੰ ਜਾਣਨਾ ਚਾਹੀਦਾ, ਸਵੇਰ ਤੋਂ ਹੀ ਆਪਾਂ ਜਾਂ ਪੂਰੇ ਪੰਜਾਬ 'ਚ ਇਸ ਤਰ੍ਹਾਂ ਦੀ ਚਰਚਾ ਹੋ ਰਹੀ ਹੈ, ਬਹੁਤ ਚੰਗੀ ਹੈ, ਉਹਦੇ ਬਾਰੇ ਚੇਤਨ ਹੋਣਾ ਚਾਹੀਦਾ ਹੈ। ਤੇ ਉਹਦੇ ਬਾਰੇ ਗੂਗਲ ਦੀਆਂ ਕੰਪਨੀਆਂ ਵੀ ਲੱਗੀਆਂ ਹੋਈਆਂ ਨੇ, ਐਪਲ ਵੀ ਲੱਗੇ ਹੋਏ ਨੇ। ਤਾਂ ਮੈਂ ਇੱਥੇ ਕਹਿਣਾ ਵੀ ਆਪਾਂ ਵੀ ਇੱਕ ਚੀਜ਼ ਪੈਰਲਲ ਉਸ ਤੇ ਰੱਖ ਸਕਦੇ ਹਾਂ ਕਿ ਜਦੋਂ ਆਪਾਂ ਨੂੰ ਲੱਗਦਾ ਕਿ ਚੀਜ਼ ਇਹ ਚੈਟ ਜੀਪੀਟੀ ਨੇ ਲਿਖੀ ਹੋਈ ਹੈ ਜਾਂ ਇੱਕ ਇੱਕ ਆਥਰ ਨੇ ਲਿਖੀ ਹੋਈ ਹੈ, ਜੇ ਇਹਦੇ ਵਿੱਚ ਆਪਾਂ ਫਰਕ ਨਹੀਂ ਕਰ ਪਾ ਰਹੇ ਤਾਂ ਇਹਦਾ ਮਤਲਬ ਸਾਡੇ ਆਥਰ ਥੋੜੇ ਵੀਕ ਹੋਏ ਨੇ, ਆਥਰ ਨੂੰ ਸਟਰੈਂਥ ਕਰਨ ਦੀ ਜ਼ਰੂਰਤ ਹੈ। ਤਾਂ ਆਥਰ ਨੂੰ ਸਟਰੈਂਥ ਕਰਨ ਦੇ ਲਈ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਇਹ ਗੱਲ ਨੂੰ ਸਮਝਣਾ ਪਊਗਾ ਕਿ what is the foundation of author ਔਰ what is the foundation of authorship. ਹੁਣ ਜਿਹੜੇ ਹਸਰਲ, ਇਸ ਨੂੰ ਐਡਮੰਡ ਹਸਰਲ ਇੱਕ ਫਿਲਾਸਫਰ ਹੋਏ ਨੇ, ਉਹ ਇੰਟਰ ਸਬਜੈਕਟੀਵਿਟੀ ਦਾ ਨਾਮ ਦਿੰਦਾ। ਉਹ ਕਹਿੰਦਾ ਕਿ ਜਾਂ ਲਾਈਫ ਵਰਲਡ ਦਾ ਨਾਮ ਦਿੰਦਾ ਕਿ ਹਰੇਕ ਜਿਹੜਾ ਜਿਹੜਾ ਆਥਰ ਹੈ, ਬੇਸਿਕਲੀ ਤਾਂ we are all human and we are all unique, ਕੋਈ ਇੱਕ ਦੂਸਰੇ ਨਾਲ ਮਿਲਦਾ ਨਹੀਂ। ਹੁਣ ਜਿਵੇਂ ਮਿਸਾਲ ਦੇ ਤੌਰ ਤੇ ਮੈਂ ਕਹਿੰਦਾ ਕਿ ਮੇਰਾ ਸਿਰ ਬਹੁਤ ਦੁਖੀ ਜਾਂਦਾ ਹੈ, ਤਾਂ ਇੱਕ ਵਿਦਿਆਰਥੀ ਆਵੇ, ਉਹ ਮੈਨੂੰ ਕਹੇ ਕਿ ਆਹ ਤੁਸੀਂ ਗੋਲੀ ਲੈ ਲਓ, ਤਾਂ it doesn't mean that he is or she is feeling the same whatever I am feeling, ਪਰ ਉਹ ਉਹਨੂੰ ਇੱਕ ਆਈਡੀਆ ਹੈ ਕਿ ਮੇਰਾ ਵੀ ਇਸ ਤਰ੍ਹਾਂ ਸਿਰ ਦੁਖਿਆ ਸੀ, ਮੈਂ ਇਸ ਤਰ੍ਹਾਂ ਇਹ ਗੋਲੀ ਲਈ ਤੇ ਇਹ ਠੀਕ ਹੋ ਗਿਆ। ਤਾਂ ਇੱਕ ਇਹ ਕੀ ਹੈ ਕਿ ਇੱਕ ਇੰਟਰ ਸਬਜੈਕਟੀਵਿਟੀ ਹੈ ਜਿਹੜੀ ਕਿ ਉਹ ਸਾਰਿਆਂ ਦੇ ਵਿੱਚ ਸਾਂਝਾਪਣ ਹੁੰਦਾ, ਜਿਹੜਾ ਸਾਰੇ ਇਨਸਾਨਾਂ ਦੇ ਵਿੱਚ ਜੇ ਆਪਾਂ ਸਰਕਲ ਲਗਾਈਏ ਤੇ ਉਹ ਸਰਕਲ ਦੇ ਵਿੱਚ ਜਿਹੜਾ ਇੱਕ ਹੋਲ ਜਾਂ ਬਲੈਕ ਹੋਲ ਕਹਿ ਦਈਏ ਜਾਂ ਇੱਕ ਸਾਂਝਾ ਚੀਜ਼ ਬਣਦੀ ਹੈ ਜਿਹੜੀ, ਉਹ ਸਭ ਤੋਂ ਜ਼ਰੂਰੀ ਹੈ ਲੇਖਕ ਦੇ ਵਿੱਚ ਹੋਣੀ। ਤੇ ਉਹਦੇ ਲਈ ਉਹ ਕਿਵੇਂ ਹੋ ਸਕਦੀ ਹੈ? ਕਿਉਂਕਿ ਜਿਹੜਾ ਇੱਕ ਆਪਸ ਸਾਂਝੀ ਜਿਹੜੀ ਚੀਜ਼ ਹੈ, ਕਿਉਂਕਿ ਹਿਊਮਨ ਜਿਹੜਾ ਆਥਰ ਹੈ ਉਹ ਤਾਂ ਹਿਊਮਨ ਹੈ, ਉਹ ਥਿੰਕਿੰਗ ਬੀਇੰਗ ਹੈ। ਉਹ ਥਿੰਕਿੰਗ ਬੀਇੰਗ ਨਾਲ ਉਹ ਸਮਝ ਸਕਦਾ ਕਿ ਦੂਸਰਾ ਨੇ ਕੀ ਸੋਚਿਆ ਤੇ ਇਹ ਕੀ ਸੋਚ ਰਿਹਾ, ਇਸ ਤਰ੍ਹਾਂ ਦਾ ਗੈਸ ਕਰ ਸਕਦਾ। ਤਾਂ ਇਸ ਤਰ੍ਹਾਂ ਨਾਲ ਹਿਊਮਨ ਆਥਰ ਹੈ ਜਿਹੜਾ, ਉਹ ਇੱਕ ਥਿੰਕਿੰਗ ਮਾਈਂਡ ਹੈ, ਔਰ ਮਸ਼ੀਨ ਹੈ ਜਿਹੜੀ ਜਾਂ ਚੈਟ ਜੀਪੀਟੀ ਹੈ, ਉਹ ਇੱਕ ਮਤਲਬ ਸੋਚਣ ਲੱਗ ਗਈ ਅੱਜ, ਪਰ ਉਹ ਇੱਕ ਲਿਮਟਿਡ ਵੇ 'ਚ ਹੀ ਸੋਚ ਸਕਦੀ ਹੈ, ਉਹ ਹਿਊਮਨ ਦੀ ਤਰ੍ਹਾਂ ਨਹੀਂ ਸੋਚ ਸਕਦੀ ਹੈਗੀ। ਕਿਉਂਕਿ ਜਿਹੜਾ ਚੈਟ ਜੀਪੀਟੀ ਤੇ ਜਿਵੇਂ ਮੈਡਮ ਨੇ ਵੀ ਇਸ਼ਾਰਾ ਕੀਤਾ ਕਿ ਇਹ ਸਾਰੀ ਚੀਜ਼ ਪ੍ਰੀ ਐਗਜ਼ਿਸਟਿੰਗ ਡਾਟਾ ਤੇ ਆਧਾਰਿਤ ਹੈ, ਕਿ ਜੋ ਚੀਜ਼ ਪਹਿਲੇ ਪਈ ਹੈ ਉਸ ਨੂੰ ਹੀ ਲੈ ਕੇ ਉਹ ਅੱਗੇ ਕਰਦੀ ਹੈ, ਨਾ ਕਿ ਕੋਈ ਚੀਜ਼ ਨੂੰ ਕੁਝ ਨਵਾਂ ਸਿਰਜ ਸਕਦੀ ਹੈ। ਜਿਵੇਂ ਮੈਡਮ ਨੇ ਬੜਾ ਵਧੀਆ ਉਦਾਹਰਨ ਦਿੱਤਾ ਸੀਗਾ ਕਿ ਰਾਈਟ ਉਹਨਾਂ ਨੇ ਪ੍ਰੌਂਪਟ ਕੀਤਾ ਉਸ ਨੂੰ ਕਿ ਇਹਨੂੰ ਸੁਰਜੀਤ ਪਾਤਰ ਵਾਂਗ ਲਿਖ ਦੇ। ਮੈਂ ਕਹਿੰਦਾ ਵੀ ਉਹ ਸੁਰਜੀਤ ਪਾਤਰ ਵਾਂਗ ਲਿਖ ਵੀ ਦੇਵੇ, ਪਰ ਸਾਹਿਤ ਦਾ ਕੰਮ ਇਹ ਤਾਂ ਇਹ ਨਹੀਂ ਹੁੰਦਾ ਨਾ। ਤਾਂ ਜਿਵੇਂ ਲੂਣਾ ਲਿਖੀ ਸ਼ਿਵ ਕੁਮਾਰ ਬਟਾਲਵੀ ਨੇ, ਜਿਹੜੀ ਕਾਦਰ ਯਾਰ ਵਾਲੀ ਲੂਣਾ ਸੀ, ਉਹਨੂੰ ਬਿਲਕੁਲ ਪਲਟ ਕੇ ਰੱਖਤਾ। ਤਾਂ ਇੱਕ ਸਾਹਿਤ ਇੱਕ ਪ੍ਰੀ ਐਗਜ਼ਿਸਟਿੰਗ ਤਰੀਕੇ ਨਾਲ ਤਾਂ ਲਿਖ ਸਕਦਾ, ਪਰ ਇੱਕ ਨਵੀਂ ਸਿਰ ਜਾਂ ਬਿਲਕੁਲ ਪੁਰਾਣੀ ਜਿਹੜੀ ਮਿੱਥ ਨੂੰ ਉਲਟਾ ਕੇ ਰੱਖ ਦੇਣਾ, ਇਹ ਇੱਕ ਹਿਊਮਨ ਆਥਰ ਹੀ ਕਰ ਸਕਦਾ। ਇੱਕ ਹੋਰ ਜਿਹੜੀ ਗੱਲ ਆਪਾਂ ਫਰਕ ਕਰਕੇ ਦੇਖ ਸਕਦੇ ਹਾਂ, ਕਿਉਂਕਿ ਜਿਹੜਾ ਆਥਰ ਹੁੰਦਾ, ਹਰੇਕ ਆਥਰ ਦੀ ਇੱਕ ਇੰਟੈਂਸ਼ਨ ਹੁੰਦੀ ਹੈ, ਉਹਦਾ ਪਰਪਸ, ਮੈਸੇਜ ਜਾਂ ਉਹਦੀ ਇੱਕ ਮੋਰਲ ਐਥੀਕਲ ਪੋਜੀਸ਼ਨ ਹੁੰਦੀ ਹੈ, ਕਲਾਸ ਪੋਜੀਸ਼ਨ ਹੁੰਦੀ ਹੈ। ਤਾਂ ਆਪਾਂ ਨੂੰ ਦੇਖ ਕੇ ਸਾਫ਼ ਪਤਾ ਲੱਗ ਜਾਂਦਾ। ਜਿਵੇਂ ਆਪਾਂ ਹੁਣ ਡਾਕਟਰ ਮਨਮੋਹਨ ਦੇ ਨਾਵਲ ਨੂੰ ਪੜ੍ਹੀਏ ਤਾਂ ਆਪਾਂ ਦੇਖਦੇ ਹਾਂ, ਸਾਰੀਆਂ ਲਿਖਤਾਂ ਨੂੰ ਪੜ੍ਹੀਏ, ਕਿੱਥੋਂ ਇਹ ਬੁੱਧ ਤੋਂ ਸ਼ੁਰੂ ਹੁੰਦੇ ਨੇ, ਭਰਤਹਰੀ ਤੇ ਜਾਂਦੇ ਨੇ, ਔਰ ਭਰਤਹਰੀ ਤੋਂ ਫਿਰ ਜਾਂਦੇ ਜਾਂਦੇ ਨਾਥਾ ਜੋਗੀਆਂ ਤੋਂ ਹੁੰਦੇ ਹੁੰਦੇ ਇਹ ਫਰੈਡਰਿਕ ਜੇਮਸਨ ਤੱਕ ਪਹੁੰਚ ਜਾਂਦੇ। ਤਾਂ ਇੱਕ ਪਤਾ ਲੱਗ ਰਿਹਾ ਇਹਨਾਂ ਦੀ ਜਰਨੀ ਤੋਂ ਵੀ ਇਹ ਕੋਈ ਚੀਜ਼ ਦੀ ਭਾਲ 'ਚ ਹੈ ਇਹ ਬੰਦਾ ਜਿਹੜਾ ਇਹ ਲਿਖ ਰਿਹਾ, ਬਸ ਇਹਨੂੰ ਲੱਗ ਰਿਹਾ ਵੀ ਮੈਂ ਕੋਈ ਚੀਜ਼ ਨੂੰ ਮੈਂ ਕਰ ਲੂੰਗਾ, ਮਤਲਬ ਉਸ ਤਰ੍ਹਾਂ ਲੱਗਿਆ ਪਿਆ ਕਿ ਇਹਨਾਂ ਦੀ ਇੱਕ ਇੰਟੈਂਸ਼ਨ ਹੈ ਜਾਂ ਕੋਈ ਮੈਸੇਜ ਦੇਣਾ ਚਾਹੁੰਦੇ ਨੇ ਜਿਹੜਾ ਕਿ ਉਹ ਉਸ ਨੂੰ ਪਕੜਨ ਦੀ ਕੋਸ਼ਿਸ਼ ਕਰ ਰਹੇ ਨੇ।
ਪਰ ਇਹ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਇੱਕ ਜਿਹੜੀ ਮਸ਼ੀਨੀ ਲਿਖਤ ਹੋਊਗੀ, ਉਹ ਉਸ 'ਚ ਨਹੀਂ ਹੋਊਗਾ। ਇੱਕ ਹੋਰ ਜਿਹੜਾ ਲੇਖਕ ਦਾ ਕੰਮ ਇੱਕ ਇਹ ਵੀ ਹੁੰਦਾ ਕਿ ਮਤਲਬ ਉਹ whatever he or she is writing, that is also a kind of cultural document. ਜਿਵੇਂ ਗੁਰਦਿਆਲ ਸਿੰਘ ਦਾ ਮੜੀ ਦਾ ਦੀਵਾ, ਉਹ ਇੱਕ ਕਲਚਰ ਲਿਟਰੇਰੀ ਲਿਟਰੇਚਰ ਦਾ ਹੈ ਹੀ ਹੈ, but with that it is also a cultural document ਕਿ ਵਿਦਆਊਟ ਆਪਾਂ ਉਸ ਨੂੰ ਪੜ੍ਹੇ ਬਿਨਾ ਜਾਂ ਉਸ ਨੂੰ ਪੜ੍ਹ ਕੇ ਆਪਾਂ ਮਾਲਵੇ ਨੂੰ ਸਮਝ ਸਕਦੇ ਹਾਂ ਬਹੁਤ ਚੰਗੀ ਤਰ੍ਹਾਂ। ਜਾਂ ਹੋਰ ਇਸ ਤਰ੍ਹਾਂ ਦੇ ਬਹੁਤ ਐਗਜ਼ਾਮਪਲ ਲਏ ਜਾ ਸਕਦੇ ਨੇ। ਖੁਸ਼ਵੰਤ ਸਿੰਘ ਨੂੰ ਜੇ ਪਾਰਟੀਸ਼ਨ ਨੂੰ ਸਮਝਣਾ ਹੋਵੇ ਤਾਂ ਆਪਾਂ ਜਿਹੜਾ ਖੁਸ਼ਵੰਤ ਸਿੰਘ ਦਾ ਟ੍ਰੇਨ ਟੂ ਪਾਕਿਸਤਾਨ ਪੜ੍ਹ ਕੇ ਆਪਾਂ ਬਿਲਕੁਲ ਚੰਗੀ ਤਰ੍ਹਾਂ ਸਮਝ ਸਕਦੇ ਹਾਂ, ਕਿਉਂਕਿ ਆਮ ਤੌਰ ਤੇ ਤਾਂ ਇਹੀ ਹੈ ਨਾ ਕਿ ਹਿੰਦੂ ਸਿੱਖ ਇੱਕ ਪਾਸੇ ਸੀ, ਮੁਸਲਮਾਨ ਇੱਕ ਪਾਸੇ ਸੀ, they are fighting with each other, ਔਰ ਬਹੁਤ ਸਾਰੇ ਹਿੰਦੂਆਂ ਸਿੱਖਾਂ ਨੇ ਮੁਸਲਮਾਨਾਂ ਨੂੰ ਮਾਰਤਾ, ਮੁਸਲਮਾਨਾਂ ਨੇ ਹਿੰਦੂਆਂ ਸਿੱਖਾਂ ਨੂੰ ਮਾਰਤਾ, ਇਸ ਤਰ੍ਹਾਂ ਦੀ ਗੱਲਬਾਤ ਆਈ। But what Khushwant Singh is writing, that many Hindus and Sikhs, they were killed by their own people while they were saving uh, uh, Muslims, and many Muslims, they were killed by their own people while they were saving Hindus and Muslims. ਤਾਂ ਇਸ ਤਰ੍ਹਾਂ ਨਾਲ ਜਿਹੜਾ ਇੱਕ ਜਿਹੜਾ ਇਹ ਚੈਟ ਜੀਪੀਟੀ ਇਸ ਤਰ੍ਹਾਂ ਦਾ ਜਿਹੜਾ ਕੰਮ ਨਹੀਂ ਕਰ ਸਕਦੀ। ਚੈਟ ਜੀਪੀਟੀ ਨੂੰ ਮਤਲਬ ਇੱਕ ਇਨਸਾਨ ਸਮਝ ਸਕਦਾ ਕਿ who is controlling me, ਇਨਸਾਨ ਆਥਰ ਹੈ ਜਿਹੜਾ, ਕਿ ਕੌਣ ਕੰਟਰੋਲ ਕਰ ਰਿਹਾ। ਹੁਣ ਆਪਾਂ ਵੀ ਇੱਕ ਸਾਰੀ ਚੀਜ਼ ਆਪਾਂ ਨੂੰ ਹੁੰਦਾ ਕਿ ਆਪਾਂ ਨੂੰ ਕੰਟਰੋਲ, ਆਪਣੇ ਕੋਲ ਸਿਲੇਬਸ ਹੈ, ਤਾਂ ਕਹਿ ਲਓ ਕਿ ਹਿਊਮਨ ਆਪਾਂ ਕਹਿ ਸਕਦੇ ਹਾਂ ਕਿ slave, but he can be or she can be a thinking slave, ਪਰ ਮਸ਼ੀਨ ਨਹੀਂ ਇਹ ਹੋ ਸਕਦੀ। ਮਸ਼ੀਨ ਨੂੰ ਨਹੀਂ ਪਤਾ ਉਸ ਨੂੰ ਕੌਣ ਕੰਟਰੋਲ ਕਰ ਰਿਹਾ, ਉਹ ਚੰਗਾ ਹੈ ਜਾਂ ਮਾੜਾ ਹੈ, ਜਾਂ ਉਸ ਦੀ ਕੀ ਉਸ ਦੀ ਕੀ ਪੋਜੀਸ਼ਨ। ਤਾਂ ਇਸ ਤਰ੍ਹਾਂ ਨਾਲ ਜਿਹੜਾ ਜਿਹੜਾ ਕਿ ਨਵਾਂ ਆਥਰ, ਕਿਉਂਕਿ ਇੱਕ ਰਾਈਟਰ ਦਾ ਕੰਮ, ਇੱਕ ਲੇਖਕ ਦਾ ਕੰਮ ਹੁੰਦਾ ਕੁਝ ਫਿਊਚਰਿਸਟਿਕ ਗੱਲਾਂ ਵੀ ਕਰਨੀਆਂ। ਜਿਵੇਂ ਆਪਾਂ ਅਕਸਰ ਹੀ ਸੁਣਿਆ ਕਿ ਜਹਾਂ ਨਾ ਪਹੁੰਚੇ ਕਵੀ ਵਹਾਂ ਪਹੁੰਚੇ ਰਵੀ, ਕੁਝ ਫਿਊਚਰਿਸਟਿਕ ਗੱਲਾਂ।
जहाँ ना पहुंचे रवि वहां पहुंचे कवि।
ਸੌਰੀ, thank you. ਜਹਾਂ ਨਾ ਪਹੁੰਚੇ ਰਵੀ।
वहां पहुंचे।
ਇਸ ਟਾਈਮ ਹੁਣ ਦਿਮਾਗ ਚੱਲਦਾ ਹੈ ਕੋਈ? ਚਲੋ, ਐਨੀਹਾਉ, thank you. ਕੀ ਫਿਰ ਉਹ ਉਹ ਚੀਜ਼ ਇੱਕ ਫਿਊਚਰਿਸਟਿਕ ਨਹੀਂ ਹੋ ਸਕਦੀ। ਬਹੁਤ ਸਾਰੇ ਐਗਜ਼ਾਮਪਲ ਹੈ, ਮੈਂ ਉਹਨੂੰ ਛੱਡਦਾ ਕਿਉਂਕਿ ਟਾਈਮ ਹੁਣ ਜ਼ਿਆਦਾ ਹੋ ਰਿਹਾ। ਤਾਂ ਇਸ ਤਰ੍ਹਾਂ ਨਾਲ ਜਿਹੜਾ ਜਿਵੇਂ ਇਹਨਾਂ ਨੇ ਗੱਲ ਕੀਤੀ ਸੀਗੀ, ਵੈਸੇ ਤਾਂ ਇੱਕ ਸਕਾਲਰ ਹੋਏ ਨੇ ਲਾਰੈਂਸ ਵਿਨੂਤੀ, ਉਹ ਉਹ ਇਨਵਿਜ਼ੀਬਿਲਿਟੀ ਆਫ the translate translation ਦੇ ਉਹਦੇ ਚ ਕਹਿੰਦਾ, ਸੰਦਰਭ ਚ ਕਹਿੰਦਾ ਕਿ ਜਿਹੜਾ ਟਰਾਂਸਲੇਟਰ ਹੈ ਉਹਨੂੰ ਇਨਵਿਜ਼ੀਬਲ ਜਿਹਾ ਕਰ ਦਿੱਤਾ ਜਾਂਦਾ ਹੈ ਕਈ ਵਾਰ, ਤੇ ਇਸ ਤਰ੍ਹਾਂ ਦੀ ਜਿਹੜਾ ਵਰਤਾਰਾ ਹੈ ਉਹ ਉਸ ਨੂੰ ਫਿਰ ਉਹਦੇ ਅੰਦਰ ਇੱਕ ਐਂਗਜ਼ਾਇਟੀ ਪੈਦਾ ਕਰਦਾ। ਜਿਵੇਂ ਸਵੇਰੇ ਸਾਰਤਰ ਦਾ ਐਗਜ਼ਾਮਪਲ ਵੀ ਲੈ ਕੇ ਦੱਸਿਆ ਸੀ ਕਿ ਫਰੀਡਮ ਵੀ ਜਿਹੜੀ ਐਂਗਜ਼ਾਇਟੀ ਪੈਦਾ ਕਰਦੀ ਹੈ, ਜਾਂ ਜ਼ਜ਼ੇਕ ਦਾ ਜਿਹੜਾ ਨਵੀਆਂ ਇਨਵੈਂਸ਼ਨ ਹੈ ਉਹ ਵੀ ਕਰਦੀਆਂ ਨੇ। ਤਾਂ ਉਹ ਇਸ ਤਰ੍ਹਾਂ ਨਾਲ ਜਿਹੜਾ ਜਿਹੜੀ ਐਂਗਜ਼ਾਇਟੀ ਪੈਦਾ ਹੋਊਗੀ ਇਸ ਤਰ੍ਹਾਂ ਦੇ ਚੈਟ ਜੀਪੀਟੀ ਤੇ ਹੋਰ ਬਹੁਤ ਸਾਰੀਆਂ ਮਸ਼ੀਨਾਂ ਆਉਣ ਨਾਲ, ਜੇ ਅਸੀਂ ਆਪਣੇ ਲੇਖਕ ਨੂੰ ਜਿਹੜਾ ਬਹੁਤ ਜ਼ਿਆਦਾ ਉਹਨੂੰ ਤਾਕਤ ਨਾ ਦੇਵਾਂਗੇ। ਤਾਂ ਮੇਰਾ ਇੱਕ ਪ੍ਰਪੋਜ਼ਲ ਵੀ ਹੈ ਕਿ ਇਸ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਵਰਕਸ਼ਾਪ ਹੋਣੀਆਂ ਚਾਹੀਦੀਆਂ ਨੇ ਲੇਖਕਾਂ ਲਈ। ਤੇ ਬਸ ਆਖਰ ਦੇ ਵਿੱਚ ਮੈਂ ਇੱਕ ਇੱਕ ਚੀਜ਼, ਮੈਨੂੰ ਇੱਕ ਕਹਾਣੀ ਦਾ ਉਹ ਆ ਰਿਹਾ ਸੀ, ਬਰਫ਼ ਦੀ ਬੁਲਬੁਲ, ਤੁਸੀਂ ਸਾਰਿਆਂ ਨੇ ਪੜ੍ਹੀ ਹੋਣੀ, ਜਿਹੜੀ ਅਜਮੇਰ ਸਿੱਧੂ ਦੀ ਸੁਰਤ ਮੈਗਜ਼ੀਨ, ਹਾਂਜੀ।
ਹਾਂਜੀ ਹਾਂਜੀ
ਤਾਂ ਉਹਦੇ ਵਿੱਚ ਵੀ ਸਾਰਾ ਇਸ ਤਰ੍ਹਾਂ ਦੀ ਮਸ਼ੀਨ ਦੀ ਗੱਲ ਕੀਤੀ ਹੈ। ਉਹਦੇ ਵਿੱਚ ਇੱਕ ਕਰੈਕਟਰ ਹੈ ਜਿਹੜਾ ਮੇਨ ਕਰੈਕਟਰ ਹੈ ਡਾਕਟਰ ਖੇਲਾ। ਤੇ ਜੇ ਮੈਨੂੰ ਵੀ ਲੱਗਦਾ ਕਿ ਆਪਾਂ ਆਪਦੇ ਲੇਖਕਾਂ ਨੂੰ ਨਹੀਂ ਸੰਭਾਲਾਂਗੇ ਤਾਂ ਸਾਡਾ ਸਾਡੇ ਹਾਲਤ ਸਾਡੇ ਕਿਉਂਕਿ ਸਾਡੇ ਲੇਖਕਾਂ ਦੀ ਹਾਲਤ ਜੇ ਡਾਕਟਰ ਖੇਲਾ ਵਰਗੀ ਹੋਊਗੀ ਤਾਂ ਫਿਰ ਸਾਡੀ ਵੀ ਜਿਹੜੀ ਹਾਲਤ ਹੈ। ਉਸ ਦੀ ਕਹਾਣੀ ਦਾ ਨਾਮ ਹੈ ਬਰਫ਼ ਦੀ ਬੁਲਬੁਲ। ਤੇ ਬਸ ਮੈਂ ਐਂਡ 'ਚ ਇਹੀ ਕਹੂੰਗਾ ਕਿ Chat G P T is a good servant but a bad master. ਦੂਸਰੀ ਗੱਲ ਇਹ ਹੈ, retain the authorship and negate the authorial authority of the author. ਮਿਹਰਬਾਨੀ।
ਸ਼ੁਕਰੀਆ ਸਰ, ਤੁਸੀਂ ਇੱਕੋ ਵੇਲੇ A I ਤੇ ਰਚਨਾਤਮਕਤਾ ਦਾ ਆਪਸ ਵਿੱਚ ਕੀ ਸੰਬੰਧ ਹੋ ਸਕਦਾ ਆ, ਇਸ ਨੂੰ ਪਰਿਭਾਸ਼ਿਤ ਕੀਤਾ, ਤੇ ਜਿਹੜੀ ਇਹਦੇ ਵਿੱਚ ਤੁਸੀਂ ਇੰਪੋਰਟੈਂਟ ਗੱਲ ਕੀਤੀ ਹੈ ਉਹ ਹੈ ਕਿ ਕਿਵੇਂ ਜੋ A I ਦੇ ਜੇਕਰ A I ਦੇ ਆਪਣੇ ਟੂਲ ਆ ਤਾਂ ਲਿਟਰੇਚਰ ਨੂੰ ਸਮਝਣ ਦੇ ਲਈ ਸਾਡੇ ਕੋਲ ਆਪਣੇ ਟੂਲਸ ਹੈਗੇ ਆ। ਉਹ ਕਿਵੇਂ ਆ? ਜਿਵੇਂ ਅਸੀਂ ਕਿਸੇ ਟੈਕਸਟ ਵਿੱਚ ਉਹਦਾ ਸਿਮਿਓਟਿਕਸ ਆਸਪੈਕਟ ਲੱਭਣਾ ਹੈ, ਉਹਦੇ ਲਈ ਸੰਬੰਧਿਤ ਜਿਹੜੀ ਟੈਕਸਟ ਹੈ ਉਹਦਾ ਕਲਚਰਲ ਆਸਪੈਕਟ, ਉਹਦਾ ਉਹਦਾ ਜਿਹੜਾ ਆ ਸਿਚੁਏਸ਼ਨੈਲਿਟੀ ਵਾਲਾ ਆਸਪੈਕਟ, ਉਹ ਸਾਰੇ ਪੱਖਾਂ ਨੂੰ ਜਿਹੜਾ ਵੇਖਣਾ ਪਊਗਾ। ਜਿਵੇਂ ਕਿ ਇਹਦੇ ਬਾਰੇ ਹਰਜੀਤ ਸਿੰਘ ਗਿੱਲ ਨੇ ਜਦੋਂ ਟੈਕਸਟ ਨੂੰ ਡਿਫਾਈਨ ਕਰਦੇ ਆ ਤੇ ਉਹ ਕਹਿੰਦੇ ਆ ਨਾ ਵੀ ਕੋਈ ਹਰੇਕ ਟੈਕਸਟ ਜਿਹੜੀ ਆ ਉਹ ਕਿਸੇ ਰਾਈਟਰ ਦਾ ਐਗਜ਼ਿਸਟੈਂਸ਼ੀਅਲ ਐਕਸਪੀਰੀਅੰਸ ਆ, ਉਹਦਾ ਸਟਰਗਲ ਆ। ਸੋ ਉਹਨੂੰ ਸਮਝਣ ਦੇ ਲਈ A I ਤੋਂ ਇਲਾਵਾ ਸਾਡੇ ਕੋਲ ਵੀ ਆਪਣੇ ਟੂਲਸ ਹੈਗੇ ਆ। ਸੋ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ। ਸੋ ਮੈਂ ਹੁਣ ਡਾਕਟਰ ਯਸ਼ਵੀਰ ਜੀ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਉਹ ਆਉਣ ਤੇ ਸਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣ।
आज मैं आपके साथ अपनी कुछ ऑब्जर्वेशन शेयर करना चाहता हूँ, वो पेपर की फॉर्म में है और मेरे पेपर का जो टाइटल है वो है Authorial Intent Consciousness and the Foundations of Literary Production with Reference to Artificial Intelligence. When we talk about literature and A I, the first question that comes to our mind is that what is literature and what makes literature literature?
and how it is defined at, at various points of time in the history of literary criticism. It has long been associated with the author and his intention, and at a deeper level to the human consciousness. In this context, it can be argued that the concept of authorial intention has long been a cornerstone of literary production, deeply rooted in Western philosophical traditions that emphasize consciousness as the essential prerequisite for the creation of truly original narratives. From Plato and Aristotle to Sartre and Derrida, the question of authorship has evolved alongside shifting understanding of human consciousness and creative agency. In an era where artificial intelligence challenges traditional notions of authorship, it becomes imperative and important to trace the historical evolution of consciousness in the literary theory and its implication for the role of the author. This paper explores how Western philosophy has defined consciousness in relation to literary production, the emergence of authorial intent as a critical concept, and the implication of the artificial intelligence absence of consciousness. So I have divided my paper into three parts, and the first part would explore the consciousness and the literary creation in the Western philosophy, and the second part would be discussing authorial intent from Romanticism to structuralism. In the third part, I have discussed artificial intelligence and the absence of consciousness in literary production. So, as we have discussed earlier, uh, Ramanpreet ma'am also said that uh, the biggest threat that uh, artificial intelligence could pose uh, is that it, it would be creating a homogeneous space. Homogeneity can lead to disasters. So, I coming to the first part, Western philosophical tradition has long linked consciousness with the ability to create and interpret meaning. From Plato's theory of forms, uh, Plato posited that artistic creation was an imitation of ideal forms. So, uh, he gives the second rank to the author, and primary he, he gives primary importance to the ideas, suggesting that artist's role was secondary to the pre-existing truth that resided in a higher metaphysical realm. Aristotle, however, shifted this perspective by focusing on mimetic function of art, arguing that poetry and drama were deeply rooted in human experience and, by extension, the consciousness of the creator.
His view established the foundation for later theorists that emphasize the author's role in shaping the meaning of a text. The Cartesian revolution in philosophy initiated by René Descartes, where he says, I think, therefore I am, cogito ergo sum, positions self-awareness as a defining trait of human existence. This notion of an autonomous thinking subject laid the groundwork for later theories that emphasize the author's intentionality as the primary dri- driver of textual meaning. German idealism, particularly in the works of Immanuel Kant and Hegel, expanded upon this foundation by linking consciousness with artistic genius. Kant's theory of aesthetic judgment emphasized that true art arises from the free play of imagination and understanding, a process that is inherently tied to subjective consciousness of the artist. Hegel, on the other hand, saw literature as the manifestation of the world spirit, arguing that creative works reflect the dialectical progression of human thought. These philosophical developments reinforce the idea that literature is deeply intertwined with human consciousness, positioning the author as the joint through which meaning is articulated and understood. Now I come to the second part, authorial intent from Romanticism to Structuralism. The Romantic movement of the late eighteenth and nineteenth century elevated the figure of the author to almost divine status. Writers such as William Wordsworth and S T Coleridge emphasized that the role of the poet's individual consciousness is seminal to the production of literature. Wordsworth famously described poetry as a spontaneous overflow of the powerful feelings recollected in tranquility. This perspective reinforced the notion that literary works were direct expressions of an author's internal consciousness and creative agency. The twentieth century saw a dramatic shift in the attitudes towards authorial intent, particularly with the new critics and with the rise of structuralism and post-structuralism. In their seminal essay, the quote-unquote, The Intentional Fallacy by W K Wimsatt and Munro Beardsley argued that meaning of a literary work should be derived from the text itself rather than the author's intended meaning. Means words on the page are uh, sufficient to describe a meaning.
But this perspective was challenged later by Roland Barthes' essay, The Death of the Author, in which he, he proposed that the authorial intention should be overlooked and it should be situated in historical context, in biographical context, and words on the page, in which he contended that to give a text an author is to impose a limit on that particular text. Barthes' argument shifted literary interpretation away from the author's consciousness and toward the reader's active role in constructing the meaning. So, Roland Barthes' essay that came in nineteen sixty-eight, The Death of the Author, it paved the way for new opening, that is the reader response theory. And when a reader reads a text and he interprets the text, he shapes the meaning of the text, and he shapes the meaning of the text because of his or her consciousness, because he or she has acquired certain consciousness, uh, by living in a certain society and certain system. In contrast, Michel Foucault, in his essay, What is an Author?, explored the concept of author function, arguing that authorship is a historically constructed concept rather than an intrinsic feature of literature. Despite these challenges to authorial intent, much of literary theory continues to grapple with the extent to which an author's consciousness influences meaning, particularly in the realm of narrative fiction.